sarpunchi ਦੀਆਂ ਵੋਟਾਂ ਪਹਿਲਾਂ ਵੀ ਆਉਂਦੀਆਂ ਆਈਆਂ ਤੇ ਹੁਣ ਵੀ, ਇਸ ਵਾਰ ਵੀ ਕੋਈ ਨਵੀਂ ਗੱਲ ਨਹੀਂ ਹੈਗੀ।
ਹਾਂਜੀ।
ਜੇ ਗੱਲ ਕਰੀਏ ਪੰਚਾਂ ਸਰਪੰਚਾਂ ਦੀ, ਨੱਬੇ ਪਰਸੈਂਟ ਪੰਚ ਤੇ ਸਰਪੰਚ ਆ ਜਿਹੜੇ ਉਹ akali ਦਲ ਦੇ ਤੇ Congress ਦੇ ਬਣਨਗੇ,
ਹਾਂਜੀ। ਕਾਰਨ ਤੁਸੀਂ ਤੁਸੀਂ ਕਹਿ ਰਹੇ ਹੋ ਨੱਬੇ ਪਰਸੈਂਟ akali ਤੇ ਕਾਂਗਰਸੀਆਂ ਦੇ sarpanch ਬਣਨਗੇ, ਪਰ ਜਿਸ ਹਿਸਾਬ ਦੇ ਨਾਲ ਆਮ ਆਦਮੀ ਪਾਰਟੀ ਨੂੰ ਵੋਟ ਪੈਂਦੀ ਹੈ, ਉਸ ਹਿਸਾਬ ਦੇ ਨਾਲ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਇਹ ਨੱਬੇ ਪਰਸੈਂਟ akali ਜਾਂ ਕਾਂਗਰਸੀ ਬਣਨਗੇ?
ਨੱਬੇ ਪਰਸੈਂਟ। ਹਾਂਜੀ, ਤੁਸੀਂ ਨਾ ਕਿਸੇ ਪਿੰਡ ਦੇ ਵਿੱਚ ਜਾ ਕੇ ਦੇਖਿਓ, ਕਿਸੇ ਸੱਥ ਦੇ ਵਿੱਚ ਖੜ੍ਹ ਜਿਓ।
ਹਾਂਜੀ।
ਮੇਰੇ ਮੇਰਾ ਇੱਕ ਦੋਸਤ ਆ ਮੁੰਡਾ, ਉਹਨੇ ਗੱਲ ਸੁਣਾਈ ਮੈਨੂੰ, ਕਹਿੰਦਾ ਯਾਰ ਹੁਣ ਤਾਂ ਅਸੀਂ ਸੱਥ 'ਚ ਜਾਣ ਜੋਗਰੇ ਵੀ ਨਹੀਂ ਰਹੇ।
ਹੂੰ।
ਮੇਰਾ ਇੱਕ ਦੋਸਤ ਆ, ਉਹ ਮੈਨੂੰ ਕਹਿੰਦਾ ਕਹਿੰਦਾ ਹੁਣ ਤਾਂ ਸੱਥ 'ਚ ਜਾਣ ਜੋਗੇ ਵੀ ਨਹੀਂ ਰਹੇ।
ਕਾਰਨ? ਹੂੰ।
ਮੈਂ ਕਿਹਾ ਯਾਰ ਕੀ ਗੱਲ ਹੋ ਗਈ, ਕਿਉਂ ਨਹੀਂ ਰਹੇ? ਕਹਿੰਦਾ ਯਾਰ ਤੈਨੂੰ ਪਤਾ ਹੀ ਆ, ਮੈਂ ਦੋ ਹਜ਼ਾਰ ਬਾਰਾਂ ਤੋਂ ਕਹਿੰਦਾ ਯਾਰ ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ।
ਹੂੰ।
ਤੇ ਮੈਂ ਕਿਹਾ ਯਾਰ ਫਿਰ ਤਾਂ ਤੈਨੂੰ ਸਮਾਂ ਦੀ ਉੱਥੇ ਵੱਧ ਮਾਣ ਸਤਿਕਾਰ ਮਿਲਦਾ ਹੋਊਗਾ। ਉਹ ਕਹਿੰਦਾ ਭਰਾਵਾ ਕਿਹੜਾ ਮਾਣ ਸਤਿਕਾਰ, ਕਹਿੰਦਾ ਜਿਹੜੇ akali ਕਾਂਗਰਸੀਆਂ ਦੇ ਕੰਮ ਚੱਲਦੇ ਸੀ ਉਸ ਵੇਲੇ, ਮੰਨ ਲਓ Congress ਦੀ ਸਰਕਾਰ ਲੰਘੀ ਸੀ, ਉਹ ਕਹਿੰਦਾ ਇਹਨਾਂ ਨੇ ਉਹ ਵੀ ਕੰਮ ਬੰਦ ਕਰਤੇ ਸੀ, ਸੈਕਟਰੀਆਂ ਨੂੰ ਰੋਕਤਾ ਸੀ, ਉਹ ਵੀ ਕੰਮ ਕਹਿੰਦਾ ਵਿਚਾਲੇ ਪਏ ਨੇ।
ਅੱਛਾ।
ਹੁਣ ਤਾਂ ਕਹਿੰਦਾ ਜਿਹੜੇ ਬੁੜੇ ਬੈਠੇ ਆ ਨਾ ਸੱਥਾਂ ਦੇ ਵਿੱਚ, ਕਹਿੰਦਾ ਅੱਗੇ ਅਸੀਂ ਕਹਿੰਦੇ ਸੀ ਯਾਰ ਬੁੜਿਆਂ ਮਗਰ ਵੋਟਾਂ ਪਾਈ ਗਏ akali ਦਲ ਨੂੰ, ਵੀ ਬੁੜਿਆਂ ਮਗਰ ਲਾ ਕੇ ਸਾਰੀ ਉਮਰ akali ਦਲ ਨੂੰ ਵੋਟਾਂ ਪਾਈ ਗਏ, ਕਹਿੰਦਾ ਉਹੀ ਬੁੜੇ ਹੁਣ ਅੱਜ ਸਾਨੂੰ ਕਹਿੰਦਾ ਝੇਡਾਂ ਕਰਦੇ ਆ।
ਹੂੰ। ਹੂੰ। ਹੂੰ।
ਮੈਂ ਕਿਹਾ ਵੀ ਕਿਵੇਂ ਝੇਡਾਂ ਕਰਦੇ ਆ?
ਅੱਛਾ।
ਕਹਿੰਦਾ ਵੀ ਝੇਡਾਂ ਕਹਿੰਦਾ ਐਂ ਕਰਦੇ ਆ, ਕਹਿੰਦਾ ਯਾਰ ਵੀ ਲੈ ਲਿਆ ਸਵਾਦ, ਕਹਿੰਦਾ ਤੁਸੀਂ ਬਦਲਾਅ ਦਾ, ਕਹਿੰਦਾ ਵੀ ਬਦਲਾਅ ਦਾ ਤੁਸੀਂ ਸਵਾਦ ਲੈ ਲਿਆ। ਦੂਜੀ ਗੱਲ, ਇੱਕ ਗੱਲ ਹੋਰ ਉਹਨਾਂ ਨੇ ਕਹੀ, ਉਹ ਕਹਿੰਦੇ ਤੁਹਾਡੀ ਤੁਹਾਡੀ ਗੱਲ ਸਹੀ ਹੈ ਬਿਲਕੁਲ, ਕਹਿੰਦੇ ਵੀ ਇੱਕ ਵਾਰ ਸਾਨੂੰ ਵੋਟ ਪਾ ਦਿਓ, ਕਹਿੰਦਾ ਅਸੀਂ ਉਹਨਾਂ ਨੂੰ ਕਿਹਾ ਸੀ, ਕਹਿੰਦਾ ਵੀ ਸਾਰੀ ਉਮਰ ਅਸੀਂ ਸੋਨੂੰ ਵੋਟਾਂ ਪਾਈਆਂ ਤੁਹਾਡੇ ਮਗਰ ਲਾ ਕੇ, ਕਹਿੰਦਾ ਅਸੀਂ ਇੱਕ ਵਾਰੀ ਕਹਿੰਦਾ ਅਸੀਂ ਕਹਿੰਦਾ ਸੋਤੋਂ ਵੋਟਾਂ ਮੰਗੀਆਂ ਸੀ, ਕਹਿੰਦਾ ਵੋਟਾਂ ਪਾ ਵੀ ਦਿੱਤੀਆਂ, ਸਰਕਾਰ ਬਣ ਵੀ ਗਈ, ਬਹੁਮਤ ਵੀ ਮਿਲ ਗਿਆ, ਤੇ ਕਹਿੰਦਾ ਹੁਣ ਸਾਨੂੰ ਝੇਡਾਂ ਤਾਂ ਕਰਦੇ ਆ ਉਹ, ਜਿਹੜੀ ਕਹਾਵਤ ਨਹੀਂ ਇੱਕ ਬਣੀ ਵੀ, ਕਹਿੰਦਾ ਹੁਣ ਸਾਨੂੰ ਕਹਿੰਦਾ ਦਾੜੀ ਤੇ ਹੱਥ ਫੇਰ ਕੇ ਕਹਿੰਦਾ ਐਂ ਕਹਿੰਦੇ ਸਾਡੇ ਆਹ ਚਿੱਟੀ ਦਾੜੀ ਐਵੇਂ ਨਹੀਂ ਹੋਈ,
ਹੂੰ। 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 ਅੱਛਾ।
ਜਿਹੜੀ ਚਿੱਟੀ ਦਾੜੀ ਹੋਈ ਆ ਐਵੇਂ ਨਹੀਂ ਹੋਈ।
ਤਾਂ ਕਿਤੇ ਨਾ ਕਿ
ਵੀ ਸਿਆਣੇ ਬੰਦੇ ਨੂੰ ਤਾਂ ਕਹਿੰਦਾ ਇੱਕ ਵਾਰੀ ਚਲੋ ਬਰਾਤ ਵਾਲੀ ਗੱਲ ਨਹੀਂ, ਇੱਕ ਮਿੰਟ ਤੁਹਾਡੀ ਗੱਲ ਵਿੱਚ ਹੈ, ਜਿਵੇਂ ਕਹਿੰਦੇ ਹੁੰਦੇ ਆ ਬਰਾਤ ਦੇ ਵਿੱਚ ਇੱਕ ਬਜ਼ੁਰਗ ਨੂੰ ਲੈ ਗਏ ਸੀ, ਸਿਆਣੇ ਬੰਦੇ ਨੂੰ ਲੈ ਗਏ ਸੀ, ਉਹ ਗੱਲ ਆ, ਕਹਿੰਦੇ ਔਲੇ ਦੇ ਖਾਧੇ ਦਾ ਤੇ ਸਿਆਣੇ ਦੇ ਆਖੇ ਦਾ ਕਹਿੰਦੇ ਬਾਅਦ ਚ ਪਤਾ ਲੱਗਦਾ।
ਹੂੰ। ਟਰੰਕ 'ਚ ਪਾ ਕੇ।
ਹੁਣ ਕਹਿੰਦੇ ਤੁਹਾਨੂੰ ਹੁਣ ਪਤਾ ਲੱਗਦਾ, ਕਹਿੰਦਾ ਯਾਰ ਸਾਨੂੰ ਬੈਠਣ ਹੀ ਨਹੀਂ ਦਿੰਦੇ ਕਹਿੰਦਾ ਬਜ਼ੁਰਗ।
ਨਹੀਂ ਭੁੱਲਰ ਸਾਹਿਬ, ਦੇਖੋ ਜਿਹੜੀ ਵੋਟ ਪਰਸੈਂਟੇਜ ਆ ਐਮਪੀ ਇਲੈਕਸ਼ਨ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਚੰਗੀ ਰਹਿੰਦੀ ਹੈ। ਇਹ ਨਹੀਂ ਹੈਗਾ ਵੀ ਲੋਕਾਂ ਦਾ ਮੋਹ ਇੰਨਾ ਵੀ ਨਹੀਂ ਭੰਗ ਹੋਇਆ, ਹੋ ਸਕਦਾ ਵੀ ਕਿਸੇ ਪਿੰਡ ਦੇ ਵਿੱਚ ਇਸ ਤਰ੍ਹਾਂ ਦੀ ਪ੍ਰੋਬਲਮ ਆਈ ਹੋਵੇ, ਪਰ ਇੱਥੇ ਇਹ ਵੀ ਪ੍ਰੋਬਲਮ ਆ ਵੀ ਜਿਹਦੀ ਸੱਤਾ ਦੇ ਵਿੱਚ ਸਰਕਾਰ ਹੁੰਦੀ ਆ ਉਹ ਪੰਚਾਇਤ ਵਗੈਰਾ ਬਣਾ ਜਾਂਦੇ ਆ ਉਹ, ਕਿਉਂਕਿ ਹੁਣ ਜਿਹੜੇ ਅਕਾਲੀ ਕਾਂਗਰਸੀਆਂ ਵਾਲੇ ਆ ਬਹੁਤਿਆਂ ਨੇ ਸਰੋਪਿਆਂ ਵਾਲਾ ਕੰਮ ਸ਼ੁਰੂ ਕੀਤਾ ਹੋਇਆ, ਉਹ ਦੂਜੀਆਂ ਪਾਰਟੀਆਂ ਚੋਂ ਆਮ ਆਦਮੀ ਪਾਰਟੀ ਚ ਆ ਰਹੇ ਨੇ।
ਹੂੰ ਹੂੰ ਤੁਹਾਡੀ ਗੱਲ ਬਿਲਕੁਲ ਸਹੀ ਹੈਗੀ ਵੀ ਦੂਜੀਆਂ ਪਾਰਟੀਆਂ ਦੇ ਵਿੱਚੋਂ ਆ ਕੇ ਢਵਾਲੀ ਸਾਹਿਬ ਜਿਹੜੇ ਇਹ ਬੰਦੇ ਆ ਨਾ, ਤਾਂ ਹੀ ਮੈਂ ਤੁਹਾਨੂੰ ਕਿਹਾ ਵੀ ਨੱਬੇ ਪਰਸੈਂਟ ਜਿਹੜੇ ਪੰਚ ਤੇ ਸਰਪੰਚ ਆ ਉਹ ਅਕਾਲੀ ਕਾਂਗਰਸੀਆਂ ਦੇ ਬਣਨਗੇ।
ਹੂੰ
ਇਹੀ ਕਾਰਨ ਹੈ ਜਿਹੜੇ ਦੂਜੀਆਂ ਪਾਰਟੀਆਂ ਦੇ ਵਿੱਚੋਂ ਅਕਾਲੀਆਂ ਚੋਂ ਆ ਗਏ, ਕਾਂਗਰਸੀਆਂ ਚੋਂ ਆ ਗਏ, ਉਹਨਾਂ ਨੇ ਹੀ ਪੰਚ ਸਰਪੰਚ ਬਣਨਾ ਹੈ।
ਹੂੰ ਹੂੰ
ਦਰੀਆਂ ਵਸਾਉਣ ਵਾਲਿਆਂ ਨੇ ਪੰਚ ਸਰਪੰਚ ਨਹੀਂ ਬਣਨਾ। ਜਿਵੇਂ ਉਹ ਕਹਾਵਤ ਇੱਕ ਕਹਿੰਦੇ ਹੁੰਦੇ ਆ ਵੀ ਘਾਈਆਂ ਨੇ ਤਾਂ ਘਾਹ ਹੀ ਖੋਤਣਾ।
ਕਈ ਵਾਰ ਇਹ ਕਈ ਵਾਰ ਇਹ ਵੀ ਹੁੰਦਾ ਵੀ ਵੀ ਉਹ ਇਹ ਕਹਿ ਕੇ ਆ ਰਹੇ ਆ ਵੀ ਸਾਨੂੰ ਪਾਰਟੀ ਦੇ ਜਿਹੜੇ ਕੰਮ ਆ ਉਹ ਦੂਜੀਆਂ ਪਾਰਟੀਆਂ ਨਾਲੋਂ ਬਿਹਤਰ ਲੱਗਦੇ ਨੇ, ਉਹ ਕਹਿੰਦੇ ਵੀ ਇਹ ਵਧੀਆ ਚਲਾ ਰਹੇ ਨੇ, ਵੀ ਲੋਕਾਂ ਦੇ ਉੱਤੇ ਜਿਵੇਂ ਪਿੰਡਾਂ ਦੇ ਵਿੱਚ ਅੱਗੇ ਪਰਚਾ ਕਲਚਰ ਸੀ ਕਹਿੰਦੇ ਉਹ ਖਤਮ ਹੋ ਗਿਆ।
ਉਹ ਤਾਂ ਸਿਰਫ ਉਹ ਤਾਂ ਸਿਰਫ ਉਹਨਾਂ ਚਿਰ ਹੀ ਉਹ ਤਾਂ ਉਹਨਾਂ ਚਿਰ ਹੀ ਹੈ ਜੀ ਜਿੰਨਾ ਚਿਰ ਵੋਟਾਂ ਪੰਚ ਸਰਪੰਚ ਨਹੀਂ ਮੰਨਦੇ। ਉਹ ਜਿਹੜੇ ਬੰਦੇ ਅੱਜ ਅਕਾਲੀ ਦਲ ਨੂੰ ਛੱਡ ਕੇ, Congress ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਆ ਸਕਦੇ ਹੈ, ਉਹਨਾਂ ਨੂੰ ਵਾਪਸ ਘਰ ਵਾਪਸੀ ਲਈ ਤਾਂ ਮਿੰਟ ਲੱਗਣਾ।
ਦੱਸਿਆ। ਹੂੰ ਹੂੰ ਹੂੰ
ਉਹ ਤਾਂ ਸਿਰਫ ਪੰਚ ਸਰਪੰਚ ਬਣਨ ਲਈ ਆ ਰਹੇ ਆ।
ਹਾਂ, ਨਹੀਂ ਉਹ ਲੋਕ ਇਹ ਉਦਾਹਰਨ, ਬਹੁਤੇ ਲੋਕ ਤਾਂ ਇਹ ਉਦਾਹਰਨਾਂ ਦਿੰਦੇ ਆ ਭੁੱਲਰ ਸਾਹਿਬ, ਕਹਿੰਦੇ ਉਹਨਾਂ ਸਰਕਾਰਾਂ ਨਾਲੋਂ ਕਿਤੇ ਨਾ ਕਿਤੇ ਸਰਕਾਰ ਚੰਗੀ ਹੈ, ਕਹਿੰਦੇ ਉਹਨਾਂ ਵਾਂਗੂ ਇਹ ਪਰਚੇ ਨਹੀਂ ਪਵਾਉਂਦੇ, ਉਹਨਾਂ ਵਾਂਗੂ ਇਹ ਰੋਹਬ ਨਹੀਂ ਦਿਖਾਉਂਦੇ, ਕਹਿੰਦੇ ਆਮ ਜੇ ਬੰਦੇ ਆ ਯਾਰ, ਇਹਨਾਂ ਨੂੰ ਉਹ ਸਿਆਸਤ ਨਹੀਂ ਆਉਂਦੀ ਜਿਹੜੀ ਅਕਾਲੀ ਕਾਂਗਰਸੀਆਂ ਨੂੰ ਆਉਂਦੀ ਸੀ।
ਹੂੰ ਸਿਆਸਤ ਨਹੀਂ ਆਉਂਦੀ ਬਾਈ ਜੀ। ਜੇ ਆਪਾਂ ਗੱਲ ਕਰਦੇ ਆ ਨਾ, ਸੱਤ ਸੌ ਕਰੋੜ ਦਾ ਕਰਜ਼ਾ ਹੋ ਚੁੱਕਿਆ, ਨਵਾਂ ਚੱਕ ਲਿਆ ਕਹਿੰਦੇ ਹੈਂ।
ਹੂੰ ਹੂੰ
ਤੇ ਜਿਹੜੇ ਕਿਤੇ ਚੰਡੀਗੜ੍ਹ ਨਹੀਂ ਗਏ ਸੀ ਜਾਂ ਚੰਡੀਗੜ੍ਹ ਜਾਣ ਜੋਗਾ ਜਿਨ੍ਹਾਂ ਕੋਲੇ ਕਿਰਾਇਆ ਨਹੀਂ ਸੀ, ਉਹ ਅੱਜ ਬਾਹਰਲੇ ਮੁਲਕਾਂ ਦੇ ਵਿੱਚ ਸਰਕਾਰੀ ਖਰਚੇ ਸਰਕਾਰੀ ਖਰਚੇ ਤੇ ਘੁੰਮਦੇ ਫਿਰਦੇ ਆ।
ਹੂੰ ਹੂੰ ਹੂੰ।
ਉਹੀ ਜਿਹੜੇ ਤੁਸੀਂ ਕਹਿੰਦੇ ਹੋ ਆਮ ਬੰਦੇ ਨੇ।